ਦੋਸਤੋ ਸਤਿ ਸ੍ਰੀ ਅਕਾਲ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋ ਤਿੰਨ ਦਿਨਾਂ ਦਾ ਨਾ ਜਿਹੜਾ ਪਾਕਿਸਤਾਨ ਦੇ ਵਿੱਚ ਯਾਰ ਕੀ ਹੋਇਆ ਮੁਕਾਬਲਾ ਕਰਕੇ ਤੇ ਫੈਜ਼ਲ ਜੱਟ ਨੂੰ ਮਾਰਿਆ ਗਿਆ। ਆਹ ਸੋਸ਼ਲ ਮੀਡੀਆ ਤੇ ਲੋਕਾਂ ਨੇ ਰੀਲਾਂ ਬਣਾ ਬਣਾ ਕੇ ਤੇ ਚਾਰ ਚੁਫੇਰੇ ਫੈਜ਼ਲ ਜੱਟ ਫੈਜ਼ਲ ਜੱਟ ਹੋਈ। ਓਏ ਨੌਜਵਾਨੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਚਾਰ ਦਿਨ ਕੀ ਚਾਂਦਨੀ ਤੇ ਫਿਰ ਅੰਧੇਰੀ ਰਾਤ ਹੈ ਮਿੱਤਰੋ। ਇਹਨਾਂ ਨਾਲੋਂ ਵੱਡੇ ਵੱਡੇ ਮੁਕਾਬਲੇ, ਕਿਉਂਕਿ ਤੁਸੀਂ ਯੰਗ ਬਲੱਡ ਨੇ, ਨਵੀਂ ਜਨਰੇਸ਼ਨ ਨੇ, ਨਵੀਂ ਪੀੜ੍ਹੀ ਨੇ, ਇਹ ਹੁਣ ਵੀਡੀਓ ਰਾਹੀਂ ਸਭ ਕੁਝ ਗੋਲੀਆਂ ਚੱਲਦੀਆਂ ਤੇ ਹੈਲੀਕਾਪਟਰ ਉੱਪਰ ਖੜ੍ਹੇ ਵੇਖੇ ਹੈ। ਗੁਰਬਚਨ ਸਿੰਘ ਮਾਨੋ ਚਾਹਲ ਹੋਰਾਂ ਨੇ ਚਾਲੀ ਚਾਲੀ ਪੰਜਾਹ ਪੰਜਾਹ ਘੰਟੇ ਮੁਕਾਬਲੇ ਕੀਤੇ ਸੀ ਜਦੋਂ ਆਪਣੇ ਮੂਵਮੈਂਟ ਚੱਲਦੀ ਸੀ। ਸਾਡੇ ਨੇੜੇ ਪਿੰਡ ਹੈ ਲੰਬੀ ਹਲਕੇ ਦਾ ਫਤਿਹਪੁਰ ਮਣੀਆਂ ਵਾਲਾ, ਕਿਸੇ ਨੂੰ ਜਾ ਕੇ ਪੁੱਛ ਲਿਓ, ਚਾਲੀ ਘੰਟੇ ਉੱਥੇ ਮੁਕਾਬਲਾ ਹੋਇਆ ਸੀ ਜਿਹੜਾ ਸਭ ਤੋਂ ਵੱਡਾ, ਤੇ ਜਿਹੜੇ ਮੁਕਾਬਲੇ ਨੂੰ ਲੀਡ ਕਰ ਰਹੇ ਸੀ ਡੀਜੀਪੀ ਕੇਪੀਐਸ ਗਿੱਲ ਆਪ ਆ ਕੇ ਸੂਏ ਤੇ ਖੜ੍ਹੇ ਸੀ, ਤਾਂ ਫਿਰ ਵੀ ਬੰਦੇ ਜਿਉਂਦੇ ਨਿਕਲ ਗਏ ਸੀ। ਉਹ ਸੈਟਿੰਗ ਕਰਕੇ ਨਿਕਲ ਗਏ, ਕਿਵੇਂ ਹੀ ਰੱਖ ਲਓ। ਨੰਬਰ ਦੋ ਦੋਸਤੋ, ਜਿਹੜੇ ਬੰਦਿਆਂ ਨੇ ਇਹਨਾਂ ਕੰਮਾਂ ਦੇ ਵਿੱਚ ਪੈਰ ਧਰਿਆ ਨਾ, ਹੁਣ ਤੁਹਾਨੂੰ ਮੈਂ ਤਾਜ਼ੀ ਦੱਸ ਦਿੰਦਾ, ਭਾਈ ਅੰਮ੍ਰਿਤਪਾਲ ਡਿਬਰੂਗੜ੍ਹ ਨਜ਼ਰਬੰਦ ਹੈ, ਐਮ ਪੀ ਵੀ ਜਿੱਤ ਗਏ, ਲੋਕਾਂ ਨੇ ਜਿਤਾ ਵੀ ਦਿੱਤੇ, ਤੁਸੀਂ ਲੋਕਾਂ ਨੇ ਮੂਵਮੈਂਟ ਬਣਾਈ, ਜ਼ਿੰਦਗੀ ਖਤਮ ਹੋ ਗਈ। ਦੁਬਈ ਦੇ ਵਿੱਚ ਉਹਨਾਂ ਦਾ ਵਧੀਆ ਕਾਰੋਬਾਰ ਸੀ, ਇੱਧਰ ਆਏ ਆਹੀ ਫੇਸਬੁੱਕ ਤੋਂ ਵੇਖ ਕੇ, ਕਮੈਂਟਾਂ ਤੋਂ ਚਿੜ ਕੇ, ਤੁਹਾਨੂੰ ਭਾਵੇਂ ਮਾੜੀ ਵੀ ਲੱਗੇ ਗੱਲ, ਮਾਫ ਕਰਿਓ, ਇੱਧਰ ਆ ਗਏ। ਉਹਨਾਂ ਨਾਲ ਮੁੰਡੇ ਕਿੰਨਿਆਂ ਨੂੰ ਇੰਟੈਰੋਗੇਟ ਕੀਤਾ ਗਿਆ। ਭਾਈ ਬਸੰਤ ਸਿੰਘ ਖਾਲਸਾ ਦੀ ਪਿਛਲੇ ਦਿਨੀਂ ਮਾਤਾ ਦੀ ਡੈਥ ਹੋ ਗਈ, ਉਹਨਾਂ ਨੂੰ ਹੁਣ ਪੈਰੋਲ ਤਾਂ ਮਿਲ ਗਈ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਵਾਸਤੇ। ਅਗਲਿਆਂ ਨੇ ਤੜਕੇ ਲਿਆਂਦਾ, ਸ਼ਾਮਲ ਕਰਾ ਕੇ ਤੇ ਸ਼ਾਮ ਨੂੰ ਸੀ ਆਈ ਸਟਾਫ 'ਚ ਲੈ ਗਏ, ਰਾਤ ਉੱਥੇ ਕੱਟੀ। ਫਿਰ ਇੱਕ ਹੋਰ ਨੌਜਵਾਨ ਸੀ, ਉਹ ਵੀ ਡਿਬਰੂਗੜ੍ਹ ਬੰਦ ਹੈ, ਪਿਛਲੇ ਸਾਲ ਉਹਨਾਂ ਦੇ ਕਿਸੇ ਦੀ ਡੈਥ ਹੋ ਗਈ ਤਾਂ ਉਹਨੂੰ ਸੱਤ ਦਿਨ ਘਰੇ ਨਹੀਂ ਆਉਣ ਦਿੱਤਾ, ਸੀ ਆਈ ਸਟਾਫ ਮੋਗੇ ਰੱਖਿਆ। ਇਹ ਗੱਲਾਂ ਵੀਡੀਓ 'ਚ ਤੇ ਜਿੰਨੀ ਦੇਰ ਸੱਥਾਂ 'ਚ ਫੱਟਿਆਂ ਤੇ ਖੁੰਢਾਂ ਤੇ ਬਹਿ ਕੇ ਲੋਕ ਕਰਦੇ ਆ ਨਾ ਗੱਲਾਂ, ਓਨਾ ਚਿਰ ਮਿੱਤਰੋ ਚੰਗੀਆਂ ਲੱਗਦੀਆਂ।
ਹੈਂ, ਤੇ ਨਹੀਂ ਤਾਂ ਚਾਰ ਦਿਨ ਦੀ ਚਾਂਦਨੀ ਵਾਲੀ ਗੱਲ ਹੈ, ਬੰਦੇ ਦਾ ਕਰੀਅਰ, ਬੰਦੇ ਦਾ ਸਾਰਾ ਭਵਿੱਖ ਮਿੱਟੀ ਹੋ ਜਾਂਦਾ ਮਿੱਤਰੋ। ਤੁਹਾਡੇ ਵਰਗੇ ਕਿੰਨੇ ਮੁੰਡਿਆਂ ਨੂੰ ਪੁਲਿਸ ਦੇ ਜਿਹੜੇ ਚੰਗੇ ਅਫੀਸਰ ਸਾਹਿਬਾਨ ਆ, ਉਹਨਾਂ ਨੇ ਕਿਹਾ, ਓਏ ਬਚ ਜੋ, ਓਏ ਬਚ ਜੋ, ਕਿਉਂਕਿ ਉਹਨਾਂ ਦਾ ਜ਼ਿੰਦਗੀ ਦਾ ਤਜਰਬਾ ਸੀ। ਪਰ ਫਿਰ ਵੀ ਚਾਲੀ ਤੋਂ ਪੰਜਾਹ ਮੁੰਡੇ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਹੈ, ਜਿਨ੍ਹਾਂ 'ਤੇ ਕੁੱਟ ਵੀ ਪਈ, ਜਿਹੜੇ ਕੋਈ ਸਕੂਲ ਪੜ੍ਹਦਾ ਸੀ, ਕੋਈ ਬੀ ਏ ਕਰ ਰਿਹਾ ਸੀ, ਕੋਈ ਐਮ ਏ ਕਰ ਰਿਹਾ ਸੀ, ਕੋਈ ਕੁਝ ਕਰ ਰਿਹਾ ਸੀ, ਕੋਈ ਮਾੜੇ ਮੋਟੇ ਕੰਮ 'ਤੇ ਲੱਗਿਆ ਸੀ, ਅਤੇ ਉਹਨਾਂ ਦਾ ਪਰਿਵਾਰ ਮਿੱਤਰੋ ਜਾਂਦਾ ਤਰੀਕਾਂ 'ਤੇ, ਦੂਜਾ ਬੰਦਾ ਦਸ ਰੁਪਈਏ ਵਕੀਲ ਨੂੰ ਦੇਣ ਨੂੰ ਨਹੀਂ ਦਿੰਦਾ। ਫੈਜ਼ਲ ਜੱਟ ਹੋਰੇ ਤਾਂ ਆਪਣੇ ਮੂਵਮੈਂਟ ਵਾਲੇ ਬੰਦਿਆਂ ਦੇ ਪੈਰ ਵਰਗੇ ਨਹੀਂ, ਕਿਉਂਕਿ ਇਹ ਬੰਦਾ ਸਮਗਲਰ ਯਾਰ। ਜਿੰਨੀ ਤੁਹਾਡੀ ਪੰਜਾਬ ਦੀ ਜਵਾਨੀ ਬਰਬਾਦ ਹੋਈ ਹੈ ਜਾਂ ਰੋਜ਼ ਹੋ ਰਹੀ ਹੈ, ਛੇਵੇਂ ਦਰਿਆ ਜਿਹੜਾ ਵਗ ਰਿਹਾ ਉਹਦੇ ਨਾਲ, ਫੈਜ਼ਲ ਜੱਟ ਹੋਰਾਂ ਦੀ ਮਿਹਰਬਾਨੀ ਨਾਲ ਹੈ। ਤੁਹਾਡਾ ਵੀ ਜਿੰਨੇ ਭਰਾ ਰੀਲਾਂ ਬਣਾ ਰਹੇ ਹੋ ਨਾ ਅਤੇ ਗਾਣੇ ਲਾ ਰਹੇ ਹੋ, ਤੁਹਾਡੇ ਕੋਈ ਸਾਕ ਸੰਬੰਧੀਆਂ 'ਚੋਂ ਕੋਈ ਚਾਚੇ ਤਾਏ, ਬਾਬੇ ਦਾ ਪੁੱਤ ਪੋਤਰਾ, ਕੋਈ ਨਾ ਕੋਈ ਤਾਂ ਚਿੱਟੇ ਨਾਲ ਜ਼ਰੂਰ ਗੁਜ਼ਰਿਆ ਹੋਊਗਾ। ਪਿੰਡ 'ਚੋਂ, ਆਪਣੇ ਪਿੰਡਾਂ 'ਚੋਂ ਯਾਰ ਆਮ ਹੀ ਹਰ ਇੱਕ ਪਿੰਡ 'ਚ ਦਸ ਦਸ ਨੌਜਵਾਨ ਮਰ ਗਏ। ਕਿਸੇ ਦੇ ਵਿਚਾਰੇ ਦੇ ਸਿਰੰਜ ਲੱਗੀ ਰਹਿ ਜਾਂਦੀ ਹੈ, ਟੀਕਾ ਲੱਗਿਆ ਹੀ ਰਹਿ ਜਾਂਦਾ। ਸੀਰੇ ਢਿੱਲੋਂ ਵਰਗੇ ਰੋਜ਼ ਲੜਦੇ ਆ, ਝੋਟੇ ਵਰਗੇ ਰੋਜ਼ ਲੜਦੇ ਫਿਰਦੇ ਆ। ਕਹਿਣ ਤੋਂ ਭਾਵ ਜਿਹੜੇ ਚੰਗੇ ਅਫੀਸਰ ਸਾਹਿਬਾਨ ਹੈ ਪੁਲਿਸ ਦੇ, ਪ੍ਰਸ਼ਾਸਨ ਦੇ, ਉਹ ਸਲਾਹ ਦਿੰਦੇ ਆ, ਬੱਲਿਆ ਇਹਨਾਂ ਕੰਮਾਂ ਤੋਂ ਬਚੋ, ਆਪਦਾ ਪੜ੍ਹੋ, ਜੇ ਕੋਈ ਕੰਮ ਕਰਦੇ ਆ ਤਾਂ ਕੰਮ ਕਰੋ। ਗੁਰੂ ਨਾਨਕ ਮਹਾਰਾਜ ਜੀਆਂ ਨੇ ਕਿਹਾ ਕਿ ਕਿਰਤ ਕਰੋ, ਕਿਰਤ ਕਰਕੇ ਆਪਦੀ ਹੱਕ ਸੱਚ ਦੀ ਰੋਟੀ ਖਾਓ। ਇਹ ਗੱਲਾਂ ਵੀਡੀਓ ਚੰਗੀਆਂ ਲੱਗਦੀਆਂ ਅਤੇ ਜਿੰਨੀ ਦੇਰ ਲੋਕ ਸੱਥਾਂ 'ਚ ਕਰਦੇ ਆ ਨਾ, ਜਦੋਂ ਆਪਦੇ ਘਰਾਂ ਨੂੰ ਆ ਜਾਂਦੇ ਆਥਣੇ, ਅਤੇ ਅਗਲਾ ਇਕੱਲਾ ਹੀ ਖੜ੍ਹਾ ਰਹਿ ਜਾਂਦਾ ਬਾਈ। ਜਗਤਾਰ ਹਵਾਰੇ ਵਰਗੇ ਕਿੰਨੀਆਂ ਕਿੰਨੀਆਂ ਵੱਡੀਆਂ ਪੋਸਟਾਂ 'ਤੇ ਸੀ, ਜਗਤਾਰ ਸਿੰਘ ਤਾਰੇ ਵਰਗੇ ਤੀਹ ਤੀਹ ਸਾਲ ਹੋ ਗਏ, ਜਿਨ੍ਹਾਂ ਨੂੰ ਕਹਿੰਦੇ ਆ ਨਾ ਮਾੜਾ ਮੋਟਾ ਪੜ੍ਹਿਆ ਕਰੋ ਨੌਜਵਾਨੋ, ਲਿਟਰੇਚਰ ਪੜ੍ਹਿਆ ਕਰੋ, ਨਿਊਜ਼ ਸੁਣਿਆ ਕਰੋ, ਅਖਬਾਰ ਪੜ੍ਹਿਆ ਕਰੋ। ਉਹਨਾਂ ਜਗਤਾਰ ਤਾਰੇ ਹੋਰਾਂ ਦੀ ਜ਼ਿੰਦਗੀ ਖਤਮ ਹੋ ਗਈ। ਜਿਹੜਾ ਬੰਦੀ ਸਿੰਘਾਂ ਵਾਸਤੇ ਮੋਰਚਾ ਲੱਗਿਆ ਨਾ, ਇਹ ਬੰਦੀ ਸਿੰਘਾਂ ਨੇ ਬਾਗੀ ਹੋ ਕੇ ਲਾਈਨ ਤੋਂ ਹਟ ਕੇ ਕੰਮ ਕੀਤਾ। ਉਹਨੂੰ ਕੋਈ ਚੰਗਾ ਸਮਝਦਾ, ਕੋਈ ਮਾੜਾ ਸਮਝਦਾ, ਆਪਦੇ ਪੰਥ ਵਾਸਤੇ ਕੀਤਾ, ਪਰ ਕਿਸੇ ਪੰਥ ਨੇ ਬਾਂਹ ਨਹੀਂ ਫੜੀ।
ਤੁਸੀਂ ਵੇਖਿਆ ਰਾਜਗੁਰੂ ਸੁਖਦੇਵ ਹੋਰਾਂ ਦੀ ਵੀਡੀਓ ਆਉਂਦੀ ਹੈ, ਕੋਈ ਕਹਿੰਦਾ ਜੀ ਉਹਨਾਂ ਦੇ ਘਰ ਦੇ ਹਾਲਾਤ ਵੇਖ ਲਓ, ਵੇਖਿਆ ਨਾ? ਬਸ ਫੈਜ਼ਲ ਜੱਟ ਹੋਰਾਂ ਨੂੰ ਆਪਦੇ ਆਈਡਲ ਨਾ ਸਮਝੋ, ਆਈਡਲ ਸਮਝੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ, ਜਿਨ੍ਹਾਂ ਨੇ ਆਪਦਾ ਵਸਦਾ ਰਸਦਾ, ਉਹਨਾਂ ਦੇ ਪਿਤਾ ਨੇ ਥਾਂ ਮੁੱਲ ਲਈ ਮਾਖੋਵਾਲ ਦੀ ਧਰਤੀ, ਜਿਹਦਾ ਨਾਂ ਰੱਖਿਆ ਚੱਕ ਨਾਨਕੀ, ਫਿਰ ਗੁਰੂ ਸਾਹਿਬ ਨੇ ਨਾਂ ਰੱਖਿਆ ਉਹਦਾ ਸ਼੍ਰੀ ਅਨੰਦਪੁਰ ਸਾਹਿਬ। ਵਸਦਾ ਰਸਦਾ ਕਿਲ੍ਹਾ ਛੱਡਤਾ ਜਿਹੜਾ ਵਿਰਾਸਤ ਖਾਲਸਾ ਦੇ ਸਾਹਮਣੇ ਆ, ਲਾਲ ਰੰਗ ਕਰਿਆ। ਉਹ ਕਿਲ੍ਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਜੱਦੀ ਪੁਸ਼ਤੀ ਆਪਦੀ ਜਾਇਦਾਦ ਸੀ, ਜਿਹਨੂੰ ਛੱਡ ਕੇ ਤੁਰ ਪਏ। ਅੱਸੀ ਸਾਲ ਦੀ ਬਜ਼ੁਰਗ ਮਾਤਾ ਕਿਵੇਂ ਸਰਸਾ ਨਦੀ ਪਾਰ ਕਰਕੇ, ਕਿਵੇਂ ਉਂਗਲ ਲਾ ਕੇ ਪੋਤਿਆਂ ਨੂੰ ਤੇ ਜ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਗਈ, ਕਿਵੇਂ ਉਹਨਾਂ ਨੂੰ ਫਿਰ ਜਲੀਲ ਕਰਕੇ ਮੋਰਿੰਡੇ ਕੋਤਵਾਲੀ 'ਚ ਰੱਖਿਆ, ਗੰਗੂ ਦੇ ਘਰੇ ਰੱਖਿਆ ਤੇ ਅਖੀਰ ਨੂੰ ਤੁਸੀਂ ਸਾਰੇ ਆਪਾਂ ਸਾਰੇ ਸਜਦਾ ਕਰਕੇ ਆਏ ਆ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਠੰਡੇ ਬੁਰਜ 'ਚ ਕਿੰਨਾ ਕੁਝ ਉਹਨਾਂ ਨੇ ਕੱਟਿਆ। ਕਿਹਦੇ ਪਿੱਛੇ ਕੱਟਿਆ? ਲੋਕਾਂ ਪਿੱਛੇ। ਤੇ ਲੋਕ ਆ ਪਿੱਛੇ ਜੇ ਰੌਲਾ ਪਿਆ ਉਹਨਾਂ ਨਾਲ, ਕ੍ਰਿਸਚੀਅਨਾਂ ਨਾਲ, ਉਹ ਕਹਿੰਦੇ ਜੀ ਤਿੰਨ ਸਾਲ ਪਹਿਲਾਂ ਤਾਂ ਇਹ ਕੁੜੀ ਦਾ ਅੰਮ੍ਰਿਤ ਛਕਿਆ ਹੁੰਦਾ ਸੀ ਤੇ ਹੁਣ ਉਹਨਾਂ ਦੀ ਲੀਡਰ ਬਣੀ ਫਿਰਦੀ ਹੈ। ਦੱਸੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ, ਬਿਨਾਂ ਸਿਰ ਮੂੰਹ ਤੇ ਉਹਨਾਂ ਦੇ ਕੱਪੜਾ ਪਾਏ ਤੇ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਨੂੰ ਤੁਰ ਪਏ ਤੇ ਜਾ ਕੇ ਕਹਿੰਦੇ ਐ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਬਿੰਗ ਕਸਾਈਆਂ ਦਾ ਸਹਿਣਾ, ਕਿ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਉਹ ਕਹਿੰਦੇ ਜਿਹੜਾ ਯਾਰ ਨੇ ਪਰਮਾਤਮਾ ਨੇ ਸਾਡੇ ਘਰੇ ਸੱਥਰ ਬਖਸ਼ਤਾ ਨਾ, ਇਹ ਸਾਨੂੰ ਚੰਗਾ ਹੈ। ਉਹ ਆਈਡਲ ਆਪਣੇ ਹੂੰ ਇਹ ਆਈਡਲ ਇਹ ਜਿਹੇ ਨਹੀਂ ਵੀ ਜਿਹੜੇ ਮੁਕਾਬਲੇ 'ਚ ਕੋਈ ਸਮਗਲਰ ਸੀ ਤੇ ਉਹ ਮਾਰਿਆ ਗਿਆ ਤੇ ਆਹ ਲੋਕ ਰੀਲਾਂ ਪਾਈ ਜਾਂਦੇ ਆ। ਕਦੇ ਇਹ ਜਿਹੇ ਬੰਦੇ ਦੇ ਮਗਰ ਲੱਗ ਕੇ ਆਪਦੀ ਜ਼ਿੰਦਗੀ ਨਾ ਖਰਾਬ ਕਰੋ। ਜਿੰਨੇ ਲੋਕਾਂ ਨੇ ਲੜਾਈ ਲੜੀ ਹੈ ਉਹਨਾਂ ਦੇ ਘਰ ਬਰਬਾਦ ਹੋ ਗਏ, ਚੁੱਲ੍ਹਿਆਂ 'ਚ ਘਾਹ ਉੱਗ ਪਏ, ਜ਼ਿੰਦਗੀ ਬਰਬਾਦ ਹੋ ਗਈ, ਘਰ ਰੁਲ ਗਏ, ਜਵਾਕ ਜੱਲੇ ਰੁਲ ਗਏ, ਜਨਾਨੀਆਂ ਛੱਡ ਕੇ ਜਾ ਵੜੀਆਂ। ਤੇ ਜਿੰਨਿਆਂ ਨੇ ਆਪਦਾ ਕੰਮ ਕਰਿਆ ਆਪਦੇ ਪਿੰਡ ਹੀ ਆਸੇ ਪਾਸੇ, ਤੁਸੀਂ ਸਿਆਣਿਆਂ ਤੋਂ ਗੱਲਾਂ ਸੁਣ ਕੇ ਤੇ ਧਿਆਨ ਦੇ ਲਿਆ ਕਰੋ। ਐਵੇਂ ਫੈਜ਼ਲ ਜੱਟ ਤੇ ਫਲਾਨਾ ਫਲਾਨਾ ਮਾਨੋ ਚਾਹਲ ਵਰਗਿਆਂ ਨੇ ਚਾਲੀ ਚਾਲੀ ਘੰਟੇ ਮੁਕਾਬਲੇ ਪਤਾ ਨਹੀਂ ਕਿੰਨੇ ਕੁ ਕਰੇ, ਗੂਗਲ ਕਰਕੇ ਵੇਖਿਓ। ਬਹੁਤ।